ਪੰਜਾਬ ਦੀ ਰਾਜਧਾਨੀ ਨਹੀਂ, ਪੰਜਾਬ ਦਾ ਦਿਲ ਹੈ ਸਾਹਿਬ। ਕਹਿੰਦੇ ਨਾ, ਦਿੱਲੀ ਹੈ ਦਿਲ ਪੰਜਾਬ ਕਾ, ਉਸੇ ਤਰ੍ਹਾਂ ਚੰਡੀਗੜ੍ਹ ਹੈ ਦਿਲ ਪੰਜਾਬ ਕਾ। ਜਦੋਂ ਦਿਲ ਦੇ ਟੁਕੜੇ ਚੋਂ ਇੱਕ ਟੁਕੜਾ ਹਿੱਸਾ ਕੱਢ ਕੇ ਕੋਈ ਤੁਸੀਂ ਹਰਿਆਣਾ ਨੂੰ ਉਹਨਾਂ ਦੀ ਵਿਧਾਨ ਸਭਾ ਬਣਾਉਣ ਵਾਸਤੇ ਦੇਣ ਦੀ ਗੱਲ ਕਰਦੇ ਹੋ, ਤਾਂ ਪੰਜਾਬ ਦੇ ਲੋਕਾਂ ਦੇ ਦਿਲ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ। ਮੇਰਾ ਮੰਨਣਾ ਹੈ ਵੀ ਜਿੱਥੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਜਿਨ੍ਹਾਂ ਨੂੰ ਮੈਂ ਅੱਜ ਅਪੀਲ ਕੀਤੀ ਹੈ ਵੀ ਇਸ ਮਸਲੇ ਨੂੰ ਨਿੱਜੀ ਤੌਰ ਤੇ ਦੇਖ ਕੇ ਇਹਨੂੰ ਫੌਰੀ ਤੌਰ ਤੇ ਖਾਰਜ ਕੀਤਾ ਜਾਵੇ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜੀ ਦੀ ਆ ਪੰਜਾਬ ਕੱਲੀ ਕਰਮ ਭੂਮੀ ਨਹੀਂ, ਛੇ ਸਾਲ ਉਹਨਾਂ ਨੇ ਇੱਥੇ ਲਾਏ ਹੈ ਤੇ ਉਹਨਾਂ ਦਾ ਲਗਾਵ ਜਿਹੜਾ ਪੰਜਾਬ ਦੇ ਨਾਲ, ਖਾਸ ਤੌਰ ਤੇ ਸਿੱਖ ਭਾਈਚਾਰੇ ਨਾਲ ਜਿਹੜਾ ਦਾ ਲਗਾਵ ਹੈ, ਜਿਹਨੇ ਉਹਨਾਂ ਨੇ ਪੰਜਾਬ ਦੇ ਪੁਰਾਣੇ ਜਿਹੜੇ ਮੁੱਦੇ ਸੀਗੇ ਆਜ਼ਾਦੀ ਦੇ ਸਮੇਂ ਤੋਂ ਜਿਹੜੇ ਲਟਕਦੇ ਸੀਗੇ, ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਗੱਲ, ਚਾਹੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਲਾਲ ਕਿਲੇ ਤੇ, ਜਾਂ ਬਾਲ ਦਿਵਸ ਦਾ ਹੀ ਦੁਨੀਆ ਦੇ ਅੰਦਰ, ਇਕੱਲੇ ਹਿੰਦੁਸਤਾਨ ਦੇ ਨਹੀਂ ਅੰਦਰ, ਹਰੇਕ ਐਮਬੈਸੀ ਦੇ ਅੰਦਰ, ਹਿੰਦੁਸਤਾਨ ਦੀ ਐਮਬੈਸੀ 'ਚ ਜਾ ਕੇ ਉੱਥੇ ਪ੍ਰਚਾਰ ਪ੍ਰਸਾਰ ਕੀਤਾ ਗਿਆ ਹੈ ਤੇ ਉਹਨਾਂ ਦਾ ਲਗਾਵ ਹੈ ਪੰਜਾਬ ਦੇ ਨਾਲ। ਉਹ ਸਾਰਾ ਕੁਝ ਕਰਨ ਦੇ ਬਾਅਦ ਇੱਕ ਹੁਣ ਜਦੋਂ ਠੇਸ ਵੱਜਦੀ ਹੈ ਉਹਨਾਂ ਦੇ ਰਹਿਨੁਮਾਈ ਸਰਕਾਰ ਦੇ ਅੰਦਰ, ਤੇ ਮੈਂ ਸਮਝਦਾ ਉਹਨਾਂ ਨੂੰ ਮੈਂ ਅਪੀਲ ਕੀਤੀ ਹੈ ਤੇ ਜਾ ਕੇ ਮਿਲਾਂਗੇ ਵੀ, ਗੱਲ ਵੀ ਕਰਾਂਗੇ, ਕਿਉਂਕਿ ਆਹ ਜਿਹੜਾ ਕਦਮ ਹੈ ਆਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ, ਪੰਜਾਬੀਅਤ ਦੇ ਖਿਲਾਫ ਹੈ। ਲੋਕ ਇਸ ਨੂੰ ਬਹੁਤ ਇਹਨਾਂ ਤੇ ਠੇਸ ਵੱਜੂਗੀ। ਪਰ ਮੇਰੀ ਆਹ ਵੀ ਅਪੀਲ ਹੈ ਪ੍ਰਧਾਨ ਮੰਤਰੀ ਜੀ ਨੂੰ ਵੀ ਗਲਤੀ ਤਾਂ ਕਿਸੇ ਨੇ ਕੀਤੀ, ਸਜ਼ਾ ਪੰਜਾਬੀ ਕਿਉਂ ਭੁਗਤਣ? ਭਗਵੰਤ ਮਾਨ ਜੀ ਨੇ, ਖੱਟੜ ਸਾਹਿਬ ਉਦੋਂ ਮੁੱਖ ਮੰਤਰੀ ਸੀ, ਦੋ ਹਜ਼ਾਰ ਬਾਈ ਦੇ ਅੰਦਰ ਮੰਗ ਕੀਤੀ, ਇਹਨਾਂ ਨੇ ਉਹਦੇ ਤੇ ਮੋਹਰ ਲਾਤੀ ਕਿ ਹਾਂਜੀ ਇਹਨਾਂ ਨੂੰ ਵੀ ਦਸ ਏਕੜ ਦੇ ਦਿਓ, ਪੰਜਾਬ ਨੂੰ ਵੀ ਦਸ ਏਕੜ ਦੇ ਦਿਓ। ਇੱਕ ਨਾ ਸਮਝੀ ਬੇਤੁਕੀ ਗੱਲ ਪੰਜਾਬ ਦੇ ਪ੍ਰਧਾਨ ਮੁੱਖ ਮੰਤਰੀ ਨੇ ਕਰਕੇ ਪੰਜਾਬ ਦਾ ਐਡਾ ਵੱਡਾ ਘਾਣ ਕੀਤਾ ਜਿਹਦਾ ਕੋਈ ਹਿਸਾਬ ਨਹੀਂ ਲਾਇਆ ਜਾ ਸਕਦਾ। ਪਰ ਉਹਦੀ ਸਜ਼ਾ ਪੰਜਾਬ ਕਿਉਂ ਭੁਗਤੇ ਸਾਹਿਬ? ਮੇਰੀ ਆਹ ਅਪੀਲ ਹੈ, ਕਿਉਂਕਿ ਜਿਸ ਤਰ੍ਹਾਂ ਤੇ ਇਕੱਲੇ ਭਗਵੰਤ ਮਾਨ ਜੀ ਨੇ ਹੁਣ ਨਹੀਂ ਸਾਹਿਬ, ਆਹ ਜਿਹੜਾ ਦਸ ਏਕੜ ਵਾਲਾ ਤਾਂ ਮਸਲਾ ਇੱਕ ਹੈ, ਉਹਨਾਂ ਨੇ ਅੱਗੇ ਵਾਸਤੇ ਰਾਹ ਖੋਲ੍ਹਤਾ ਵੀ ਆ ਹਾਈ ਕੋਰਟ ਦੀ ਵੀ ਉਹਨਾਂ ਦੀ ਮੰਗ ਹੈ ਹਰਿਆਣੇ ਦੀ, ਉਹਨਾਂ ਨੂੰ ਵੀ ਹਾਈ ਕੋਰਟ ਦੀ ਜਗ੍ਹਾ ਦੇ ਦਿਓ ਤੇ ਪੰਜਾਬ ਨੂੰ ਵੀ ਦੇ ਦਿਓ। ਭਗਵੰਤ ਮਾਨ ਜੀ, ਪੰਜਾਬ ਚੰਡੀਗੜ੍ਹ ਦਾ ਹੈ, ਚੰਡੀਗੜ੍ਹ ਪੰਜਾਬ ਦਾ, ਸੌਰੀ, ਚੰਡੀਗੜ੍ਹ ਪੰਜਾਬ ਦਾ ਹੈ, ਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖੋਗੇ ਕਿ ਇਹਨਾਂ ਨੂੰ ਤੁਸੀਂ ਆ ਆ ਕਿਹਦੇ ਹੈਗੇ ਵਿਧਾਨ ਸਭਾ, ਆ ਹਾਈ ਕੋਰਟ ਤੁਹਾਡੀ ਹੈ, ਤੁਹਾਡੀ ਮਲਕੀਅਤ ਹੈ, ਤੁਸੀਂ ਆਪਣੀ ਗਰਦਨ ਕਿਸੇ ਹੋਰ ਦੇ ਬਾਂਹ 'ਚ ਹੱਥ 'ਚ ਫੜਾਈ ਜਾਂਦੇ ਹੋ। ਸੋ ਉਹਨਾਂ ਦੀ ਨਾ ਸਮਝੀ ਦਾ ਸਾਨੂੰ ਨੁਕਸਾਨ ਨਾ ਹੋਵੇ, ਇਹਦੇ ਕਰਕੇ ਅੱਜ ਮੈਂ ਗੱਲ ਕੀਤੀ ਹੈ ਤੇ ਅਸੀਂ ਹਰ ਸੰਭਵ ਪ੍ਰਯਾਸ ਕਰਾਂਗੇ। ਸਾਰੀ ਪਾਰਟੀਆਂ ਸਹਿਮਤ ਸੀ। ਇੱਕ ਮੈਨੂੰ ਲੱਗਦਾ ਮੈਂ ਇੱਥੇ ਆਹ ਵੀ ਕਹਿਣਾ ਚਾਹੂੰਗਾ, ਚਾਹੇ ਕਿੰਨੇ ਹੀ ਨਵੇਂ ਹੈ, ਹੀ is not experienced, ਵੈਸੇ ਤਾਂ ਉਹ ਕਹਿੰਦੇ ਮੈਨੂੰ ਢਾਈ ਸਾਲ ਦਾ ਬੜਾ ਹੁਣ ਤਜਰਬਾ ਹੋ ਗਿਆ, ਤਜਰਬੇਕਾਰ ਹੈ ਕਿ ਨਹੀਂ ਹੈ ਉਹ ਤਾਂ ਇੱਕ ਗੱਲ ਹੈ, ਕਿੰਨੇ ਭੋਲੇ ਹੋਣ, ਨਾ ਸਮਝ ਹੋਣ, ਪਰ ਹੈ ਤਾਂ ਪੰਜਾਬੀ ਨਾ ਸਭ। ਮੈਂ ਨਹੀਂ ਸਮਝਦਾ ਕੋਈ ਵੀ ਪੰਜਾਬੀ ਇਸ ਗੱਲ 'ਚ ਸਹਿਮਤ ਹੋਊਗਾ ਵੀ ਚੰਡੀਗੜ੍ਹ 'ਚੋਂ ਹਰਿਆਣੇ ਨੂੰ ਦੇਤਾ ਜਾਵੇ ਕੋਈ ਹਿੱਸਾ।